ਲੋ ਜੀ, ਗੁਰਦੁਆਰਾ ਸਾਹਿਬ, ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ, ਸਾਊਥ। ਲੋ ਜੀ ਮਿੱਤਰੋ, ਆਪਾਂ ਪਹੁੰਚ ਗਏ ਆਂ ਸਾਊਥਹਾਲ, ਪੰਜਾਬੀਆਂ ਦਾ ਗੜ੍ਹ। ਲੋ ਜੀ, ਇਹ UK ਦਾ ਬੱਸ ਕਾਰਡ, ਸੂਬੇ ਕਾਰਡ ਗੋਪੀ ਬਰੋ ਨੇ ਦੇ ਦਿੱਤਾ ਆਪਾਂ ਨੂੰ। ਆਹ ਬੱਸ 482, ਇਹ ਸਿੱਧੀ ਜਾਣੀ ਸਾਊਥਹਾਲ ਗੁਰਦੁਆਰਾ ਸਾਹਿਬ। ਤੇ ਫੇਰ ਉੱਥੇ ਗੁਰਦੁਆਰਾ ਸਾਹਿਬ ਜਾ ਕੇ ਆਪਾਂ ਸਾਰੀ ਜੋ ਵੀਡੀਓ ਬਣਾਵਾਂਗੇ। ਬਹੁਤ ਪੁਰਾਣਾ ਗੁਰੂਦੁਆਰਾ ਸਾਹਿਬ ਹੈ ਨਾ ਉਹ ਆਪਣਾ ਸਾਊਥਹਾਲ ਜਿਹੜਾ ਸਿੰਘ ਸਭਾ ਹੈ, ਬੜਾ ਮੇਨ ਹੈ, ਹੈ ਨਾ? ਚਲੋ, ਕਿਵੇਂ ਫਿਰ UK the life ਤੁਹਾਡੀ?
ਬਹੁਤ ਵਧੀਆ, ਬਹੁਤ ਆਨੰਦ ਹੈ।
ਆਨੰਦ ਹੈ, ਸ਼ੁਕਰ ਹੈ। ਬਸ ਖੁਸ਼ ਰਹਿਣਾ ਚਾਹੀਦਾ, ਬਾਕੀ ਕੰਮ ਹੈ। ਲੋ ਜੀ, ਇੰਗਲੈਂਡ ਦੀਆਂ ਬੱਸਾਂ, ਇਹ ਜਿੱਦਾਂ ਵਿਆਹ ਵਾਲੀਆਂ ਨਹੀਂ ਹੁੰਦੀਆਂ, ਹੈ ਨਾ, ਉਹ ਵਾਲੀ। ਸਾਡੇ ਵੀ ਉੱਥੇ ਏਦਾਂ ਹੀ ਆ ਅਰਜਨਟੀਨਾ ਦੇ ਵਿੱਚ ਨਾ, ਸੇਮ। ਪਿੱਛੇ ਆ ਜਾਓ। ਹਾਂ, ਅਸੀਂ ਵੀ ਪਿੱਛੇ ਬਹੀਦਾ। ਲੋ ਜੀ, London, London ਦੇ ਘਰ। ਲੋ ਜੀ ਮਿੱਤਰੋ, ਆਪਾਂ ਪਹੁੰਚ ਗਏ ਆਂ ਸਾਊਥਹਾਲ, ਪੰਜਾਬੀਆਂ ਦਾ ਗੜ੍ਹ London. ਤੇ ਇੱਥੇ ਕੋਈ ਟਾਵਾਂ ਟਾਵਾਂ ਹੀ ਅੰਗਰੇਜ਼ ਆ, ਬਾਕੀ ਸਾਰੇ ਪੰਜਾਬੀ ਭਰਾ ਓ ਆਪਣੇ, ਦੇਸੀ ਭਾ। ਜਿਵੇਂ ਅਰਜਨਟੀਨਾ ਦੇ ਵਿੱਚ ਤੇ ਇਕੱਲਾ ਹੀ ਆ ਨਾ ਮੈਂ ਪੱਗ ਵਾਲਾ। ਕੀ ਹਾਲ ਹੈ ਬਾਈ? ਠੀਕ ਹੈ ਜੀ। ਹਾਂਜੀ ਹਾਂਜੀ, ਜ਼ਰੂਰ ਜ਼ਰੂਰ। ਤੇ ਆਹ ਵੇਖੋ ਸਾਊਥਹਾਲ। ਆਪਾਂ ਹੁਣ ਜਾ ਰਹੇ ਹਾਂ ਸਿੱਧਾ, ਅੱਛਾ, ਸਿੱਧਾ ਆਪਾਂ ਜਾ ਰਹੇ ਹਾਂ ਗੁਰਦੁਆਰਾ ਸਾਹਿਬ, ਕਿਉਂਕਿ ਪੰਜਾਬੀ ਭਰਾ ਜਿੱਥੇ ਵੀ ਜਦੋਂ ਵੀ ਉਤਰਦਾ ਤਾਂ ਹੈ ਨਾ, ਪਹਿਲਾਂ ਗੁਰਦੁਆਰਾ ਸਾਹਿਬ ਹੀ ਜਾਂਦਾ ਆ। ਤੇ ਉੱਥੋਂ ਫਿਰ ਆਪਾਂ ਸਿੱਧਾ ਜਾਣਾ ਆ London ਆਈਜ਼ ਤੇ। ਬੜੀ ਦਿਲੀ ਤਮੰਨਾ ਸੀ ਗੋਪੀ ਵੀ London ਵੇਖਣਾ ਇੱਕ ਵਾਰ। ਤੇ ਮੇਰੀ ਇੱਕ ਹੋਰ ਬੜੀ ਤਮੰਨਾ ਆ ਵੀ ਮੈਂ London ਤੋਂ ਪੈਰਿਸ ਜਾਣਾ ਆ ਉਹ ਟ੍ਰੇਨ 'ਚ। ਹਾਂ, ਬਾਈ ਟ੍ਰੇਨ ਥੱਲੋਂ।
ਵਾਪਸੀ ਆਓਗੇ ਜਦੋਂ?
ਇਹ ਵਾਪਸੀ ਨਹੀਂ, ਜਦੋਂ ਮੈਂ ਜਨਵਰੀ 'ਚ ਆਵਾਂਗਾ।
ਜਨਵਰੀ।
ਤੇ ਪੈਰਿਸ ਤੋਂ ਫਿਰ ਜਾਣਾ ਮੈਂ ਇਟਲੀ, ਰੋਮ, ਉੱਥੋਂ ਜਾਣਾ ਬਾਰਸੇਲੋਨਾ ਕੰਤੇ ਵੀਰ ਕੋਲ, ਆਪਣੇ ਕੋਲ।
ਯੂਰਪ ਵਾਲੇ ਸਿੰਘਾਂ ਨੂੰ ਘੁੰਮ ਕੇ ਆਉਂਦੇ।
ਹਾਂ, ਤੇ ਫਿਰ ਆਪਣਾ ਕੀ ਨਾਂ ਆ, ਮੈਂ ਵਾਪਸੀ ਜਾਵਾਂਗਾ।
ਲੋ ਜੀ, ਆਹ ਸਾਹਮਣੇ ਜੱਗੇ ਦਾ ਠੇਕਾ ਜੀ।
ਠੇਕੇ ਨਾ ਵਖਾ ਤੂੰ, ਹੈਂ।
ਹਾਂ, ਆਫਲਾਈਨ ਨਹੀਂ ਸਰ, ਸ਼ੌਪ ਹੈ।
ਸ਼ੌਪ ਪੰਜਾਬੀ ਹੈ ਪੂਰੀ ਲਿਖੀ ਹੈ ਨਾ, ਦੱਸ। ਲੋ ਜੀ, ਸਾਊਥਹਾਲ ਦੀਆਂ ਗਲੀਆਂ।
ਤੇ ਮਿਲਦੇ ਆਪਾਂ ਗੁਰਦੁਆਰਾ ਸਾਹਿਬ। ਇਹ ਜੀ ਜੱਸ ਟਰੈਵਲ, ਮੈਂ ਕਹਿੰਦਾ ਵੀ ਜਿਵੇਂ ਆਪਣੇ ਪੰਜਾਬ 'ਚ ਨਹੀਂ ਲੱਗੇ ਹੁੰਦੇ ਜੱਸ ਟਰੈਵਲ, ਗੁਰਦੇਵ ਸਟੋਰ, ਪੂਰਾ ਸਾਊਥਹਾਲ ਏਦਾਂ ਹੀ ਆ ਬਸ ਹੈ। ਉਹ ਸਾਹਮਣੇ ਗੁਰਦੁਆਰਾ ਸਾਹਿਬ ਸਿੰਘ ਸਭਾ ਮੇਨ ਸਾਊਥਹਾਲ। ਤੇ ਮੈਂ ਤੇ ਚਾਅ ਚਾਅ ਵਿੱਚ ਵੀ ਸੜਕ ਪਾਰ ਕਰ ਚੱਲਿਆ ਸੀ, ਪਰ ਵੇਖੋ ਬਈ ਸਾਊਥਹਾਲ। ਸਾਊਥਹਾਲ ਦੀਆਂ ਰੌਣਕਾਂ, ਸਾਰੇ ਗੋਰੇ ਇੱਥੋਂ ਭਜਾ ਛੱਡਿਆ, ਸਾਰਾ ਪੰਜਾਬੀ ਭਰਾ।
ਉਹ ਬੱਸ ਦੇ ਪਿੱਛੇ ਨਾ ਆਪਣਾ ਪਿੰਡ ਵਾ।
ਕਿੱਥੇ?
ਬੱਸ ਦੇ ਉਧਰ ਆਪਣਾ ਪਿੰਡ।
ਅੱਛਾ, ਫਿਰ ਆਪਣਾ ਪਿੰਡ ਹੈਗਾ।
ਹਾਂਜੀ।
ਆਪਣਾ ਪਿੰਡ ਨੇਪਰਾ।
ਰੈਸਟੋਰੈਂਟ ਦਾ ਨਾਮ ਹੈ।
ਅੱਛਾ, ਰੈਸਟੋਰੈਂਟ ਦਾ ਨਾਂ ਹੈ ਆਪਣਾ ਪਿੰਡ। ਯਾਰ ਮੈਂ ਕਹਿੰਦਾ ਵੇਖੀ, ਇਹ ਪੂਰਾ ਰਾਜਪੁਰਾ ਹੀ ਲੱਗ ਰਿਹਾ। ਲੈ ਦੱਸ, ਇਹ ਉਹ ਆ ਗਿਆ ਜੀ ਆਪਣਾ ਪਿੰਡ, ਆਪਣਾ ਪਿੰਡ ਰੈਸਟੋਰੈਂਟ।
ਵੇਟ ਕਰੋ, ਵੇਟ ਕਰੋ।
ਤੇ ਇਹ ਗੋਪੀ ਭਰਾ ਸਾਡਾ। ਵਾਕਈ ਵੀ ਹੈ ਪੰਜਾਬੀਆਂ ਦੀਆਂ ਤਰੱਕੀਆਂ ਵੇਖ। ਇਹ ਸੋਹਣਾ ਜਵੈਲਰ, ਪੂਰਾ ਟਾਊਨ ਬਣਿਆ ਹੋਇਆ ਰਾਜਪੁਰੇ ਵਾਲਾ ਹੈ।
ਪੂਰਾ ਟਾਊਨ ਪੂਰਾ। ਵੇਟ ਕਰੋ, ਵੇਟ ਕਰੋ, ਆਪਣਾ ਸਿਗਨਲ ਨਹੀਂ ਆਇਆ।
ਆ ਗਿਆ ਕਿ ਨਹੀਂ ਅਜੇ? ਚੱਲ ਵੀ ਆ ਜਾ। ਇਹ ਵੀ ਇੱਕ ਕੱਪੜਾ ਜਿੱਦਾਂ ਆਪਣੇ ਟਾਊਨ 'ਚ ਨਹੀਂ ਪਿਆ ਹੁੰਦਾ, ਹੈਨਾ? ਦੱਸ ਗੁਰੂ ਘਰ। ਲਓ ਜੀ, ਗੁਰਦੁਆਰਾ ਸਾਹਿਬ, ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ, ਸਾਊਥਹਾਲ।
ਆਹ ਜਿਹੜੀ ਸਕੈਫੋਲਡਿੰਗ ਲੱਗੀ ਨਾ, ਇਹ ਆਪਣਾ ਵਰਕ ਆ।
ਹਾਂ, ਅੱਛਾ, ਆਹ ਵਾਲੀ। ਇਹ ਜੀ, ਇਹ ਗੋਪੀ ਬ੍ਰੋ ਆਪਣਾ ਆਹ ਕੰਮ ਕਰਦਾ ਆ। ਲੋ ਜੀ, ਗੁਰਦੁਆਰਾ ਸਾਹਿਬ ਸਾਊਥਹਾਲ। ਗੋਪੀ, ਆਪਾਂ ਇੱਥੇ ਦੋ ਚਾਰ ਫੋਟੋਆਂ ਖਿੱਚੀਏ।
ਪਹਿਲੇ ਫੋਟੋ ਖਿੱਚੋ, ਉਹਨੂੰ ਆ ਲੈਣ ਦੇ ਫਿਰ।
ਤੇ ਫਿਰ ਉਹ ਗਰੁੱਪ 'ਚ ਆਪਾਂ ਪਾਵਾਂਗੇ।
ਹਾਂ, ਟਾਇਲਟ।
ਤੇ ਪਹਿਲਾਂ ਆਪਾਂ ਮੱਥਾ ਟੇਕ ਲੈਂਦੇ ਹਾਂ।
ਤੁਸੀਂ ਡਰੈਸ ਚੇਂਜ ਕਰਨੀ ਕਿ ਬਾਅਦ
ਬਾਅਦ ਵਿੱਚ ਕਰਦੇ ਹਾਂ।
ਬੈਗ ਉੱਪਰ ਲੈਣਾ।
ਬੈਗ ਲੈ ਆਓ।
ਇੱਕ ਮਿੰਟ।
ਆ ਜੀ।
ਉਹ ਰਬੀ ਸ਼ੋਚ ਚ ਪਾਇਆ ਨਾ।
ਚੱਕਿਓ ਮਾੜਾ। ਲੰਗਰ ਹੋ ਜਾਏਗਾ।
ਗੁਰਦੁਆਰਾ ਸਾਹਿਬ ਉੱਪਰ।
ਇਹ ਲੰਗਰ ਵਾਲੇ ਇੱਧਰ। ਹਾਂਜੀ, ਗੁਰਦੁਆਰਾ ਸਾਹਿਬ ਉੱਪਰ।
ਹਾਂ, ਇਹ ਜੀ ਲੰਗਰ ਹਾਲ ਗੁਰਦੁਆਰਾ ਸਾਹਿਬ ਸਾਊਥਹਾਲ ਦਾ।
ਹਾਂਜੀ।
ਤੇ ਮੈਂ ਕਹਿੰਦਾ ਵੀ ਆਪਣੇ ਪੰਜਾਬੀਆਂ ਨੇ ਬਾਹਲੀਆਂ ਹੀ ਜ਼ਿਆਦਾ ਤਰੱਕੀਆਂ ਕੀਤੀਆਂ ਨੇ ਤੇ ਗੁਰੂ ਸਾਹਿਬ ਨੂੰ ਮੁੱਖ ਰੱਖਿਆ।
ਬਿਲਕੁਲ।
ਲੱਗਦਾ ਹੀ ਨਹੀਂ ਹੈਗਾ ਵੀ ਆਪਾਂ London UK 'ਚ ਆ। ਇਹ ਇੱਦਾਂ ਲੱਗ ਰਿਹਾ ਵੀ ਜਿੱਦਾਂ ਆਪਾਂ ਕੋਈ ਜਲੰਧਰ ਵਰਗੇ ਜਾਂ ਵੱਡੇ ਸ਼ਹਿਰ ਵਰਗੇ ਗੁਰਦੁਆਰਾ ਸਾਹਿਬ 'ਚ ਆ। ਤੇ ਆਜੋ ਆਪਾਂ ਉੱਪਰ ਚੱਲਦੇ ਹਾਂ ਗੁਰਦੁਆਰਾ ਸਾਹਿਬ।
ਹਾਂਜੀ ਹਾਂ, ਉੱਪਰ।
ਇਤਿਹਾਸਿਕ ਗੁਰਦੁਆਰਾ ਸਾਹਿਬ ਹੈ? ਨਹੀਂ, ਇਤਿਹਾਸਕ ਨਹੀਂ ਹੈਗਾ। ਹਾਂ ਹਾਂ ਹਾਂ, ਅੱਛਾ ਅੱਛਾ, ਇਤਿਹਾਸਕ। ਹਾਂ, ਮਤਲਬ ਕਿ ਹੈ ਉਹ ਇਤਿਹਾਸਿਕ ਹੀ, ਬਹੁਤ ਪੁਰਾਣਾ ਗੁਰਦੁਆਰਾ ਸਾਹਿਬ ਹੈ ਯਾਰ।
ਇਹ ਸੀ ਸਾਊਥਹਾਲ ਗੁਰਦੁਆਰਾ ਸਾਹਿਬ London. ਤੇ ਉਸ ਤੋਂ ਬਾਅਦ ਅੱਜ ਦਾ ਜਿਹੜਾ ਵਲੋਗ ਆ, ਉਹ ਆਪਾਂ ਅੱਜ ਇੱਥੇ ਹੀ ਖਤਮ ਕਰਨੇ ਆ। ਤੇ ਕੱਲ੍ਹ ਨੂੰ ਫਿਰ ਜਾਣਾ ਆ ਆਪਾਂ ਇਹ London ਟਾਵਰ ਬ੍ਰਿਜ ਤੇ। ਤੇ ਹੋਰ ਜਿੰਨਾ ਹੋ ਸਕੇ, ਇੱਥੇ ਇੱਕ ਐਗਜ਼ੀਬਿਸ਼ਨ ਲੱਗੀ ਆ ਆਪਣੇ London 'ਚ, ਜਿੱਥੇ ਮਹਾਰਾਜਾ ਰਣਜੀਤ ਸਿੰਘ ਜੀ ਹੋਣਾਂ ਦਾ ਸਿੰਘਾਸਨ ਵਗੈਰਾ ਪਿਆ ਆ, ਸਾਰੀਆਂ ਚੀਜ਼ਾਂ ਪਈਆਂ ਆ। ਤੇ ਕੋਸ਼ਿਸ਼ ਕਰਾਂਗੇ ਆਪਾਂ ਉਹ ਵੀ ਕਵਰ ਕਰਾਂਗੇ। ਤੇ ਵਾਹਿਗੁਰੂ ਭਲੀ ਕਰੇ ਸਾਰਿਆਂ ਦੀ। ਤੇ ਇੰਨਾ ਵਲੋਗ ਤੁਸੀਂ ਸਵੀਕਾਰ ਕਰਿਓ। ਇੱਕ ਮੈਂ ਥੋੜ੍ਹਾ ਸ਼ਾਰਟ ਗੁਰਦੁਆਰਾ ਸਾਹਿਬ ਦਾ ਲੈ ਲੈਣਾ ਤੇ ਮੁੜ ਕੇ ਫਿਰ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।